ਬਿਲਗਾ ਪੁਲਿਸ ਨੇ ਚੋਰਾਂ ਨੂੰ ਪਾਈ ਨੱਥ। ਇਸ ਸਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਮਨਪ੍ਰੀਤ ਸਿੰਘ ਉਰਫ ਮਣੀ ਪੁੱਤਰ ਬਲਵੀਰ ਸਿੰਘ ਅਤੇ ਲਲਿਤ ਕੁਮਾਰ ਉਰਫ ਲੱਲੀ ਪੁੱਤਰ ਜੋਗਿੰਦਰਪਾਲ ਵਾਸੀ ਪੱਤੀ ਨੀਲੋਵਾਲ ਥਾਣਾ ਬਿਲਗਾ ਨੇ ਦੱਸਿਆ ਕਿ ਇਨ੍ਹਾਂ ਕੋਲ ਚੋਰੀ ਕੀਤਾ ਹੋਇਆ ਮੋਟਰਸਾਈਕਲ ਸਪਲੈਂਡਰ ਪੀ ਬੀ ਜ਼ੀਰੋ ਅੱਠ ਸੀ ਐਚ ਤਰਵੰਜਾ ਗਿਆਰਾਂ ਬਰਾਮਦ ਕੀਤਾ। ਜ਼ਿਕਰਯੋਗ ਗੱਲ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਤਾਂ ਦੋ ਮੋਟਰਸਾਈਕਲ ਚੋਰੀ ਕੀਤੇ ਹੋਰ ਬਰਾਮਦ ਹੋਏ, ਜਿਸ ਵਿੱਚ ਇੱਕ ਗੁੜ ਮੰਡੀ ਤੋਂ ਅਤੇ ਇੱਕ ਬਿਲਗਾ ਤੋਂ ਚੋਰੀ ਕੀਤਾ ਹੋਇਆ ਸੀ ਅਤੇ ਦੋਨੋਂ ਵਿਅਕਤੀ ਨਸ਼ੇ ਦੇ ਆਦੀ ਸਨ ਅਤੇ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਨਸ਼ਾ ਤਸਕਰ ਤੇ ਚੋਰੀ ਨਸ਼ੇ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੱਲ ਮਿਤੀ ਛੇ ਛੇ ਵੀਹ ਸੌ ਪੱਚੀ ਨੂੰ ਅ, ਦੋ ਦੋਸ਼ੀ ਮਨਪ੍ਰੀਤ ਸਿੰਘ ਉਰਫ ਮਨੀ ਪੁੱਤਰ ਬਲਵੀਰ ਸਿੰਘ ਅਤੇ ਲਲਿਤ ਕੁਮਾਰ ਉਰਫ ਲੱਲੀ ਸਨ of Joginderpal ਵਾਸੀ ਪੱਤੀ ਨੀਲੋਵਾਲ ਥਾਣਾ ਬਿਲਗਾ, ਜਿਨ੍ਹਾਂ ਨੇ ਮਿਤੀ ਚਾਰ ਛੇ ਪੱਚੀ ਨੂੰ ਇੱਕ ਮੋਟਰਸਾਈਕਲ ਸਪਲੈਂਡਰ ਪੀ ਬੀ ਜ਼ੀਰੋ ਅੱਠ ਸੀ ਐਚ ਤਰਵੰਜਾ ਗਿਆਰਾਂ ਤੀਆਂ ਵਾਲੇ ਚੌਂਕ ਬਿਲਗਾ ਤੋਂ ਚੋਰੀ ਕੀਤਾ ਸੀਗਾ, ਜੋ ਇਹ ਕੱਲ ਕਾਬੂ ਕੀਤੇ ਤੇ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਚੋਰੀ ਕੀਤਾ ਉਹ ਬਰਾਮਦ ਕੀਤਾ ਗਿਆ। ਜੋ ਇਹਨਾਂ ਦੇ ਨਾਲ ਥੋੜ੍ਹਾ ਜਿਹਾ ਸਖਤੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਗਈ, ਜੋ ਇਹਨਾਂ ਨੇ ਦੌਰਾਨੇ ਪੁੱਛਗਿੱਛ ਦੋ ਮੋਟਰਸਾਈਕਲ ਹੋਰ, ਇੱਕ ਲੁਧਿਆਣਾ ਗੁੜ ਮੰਡੀ ਤੋਂ ਤੇ ਇੱਕ ਬਿਲਗੇ ਤੋਂ ਚੋਰੀ ਕੀਤਾ ਸੀਗਾ ਪਿਛਲੇ ਕੁਝ ਸਮੇਂ ਤੋਂ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਇਹਨਾਂ ਦੇ ਪਹਿਲੇ ਜਿਹੜੇ ਮੁਕੱਦਮੇ ਉਹ ਅ, ਰਿਕਾਰਡ ਪੜਤਾਲ ਕਰ ਰਹੇ ਆ, ਜੋ ਵੀ ਸਾਹਮਣੇ ਡਿਟੇਲ ਆਏਗੀ ਤੇ ਆਪਾਂ ਨੂੰ ਦੱਸੀ ਜਾਵੇਗੀ।
ਛੱਪੜ 'ਚ ਮੋਟਰਸਾਈਕਲ ਕੱਢਿਆ ਕੋਈ ਛੱਪੜ 'ਚ ਵੀ?
ਇੱਕ ਇੱਕ ਮੋਟਰ ਅ, ਦੋ ਮੋਟਰਸਾਈਕਲ ਸੀਗੇ ਨਹੀਂ, ਇੱਕ ਛੱਪੜ ਦੇ ਵਿੱਚ ਸਿੱਟਿਆ ਸੀ, ਇੱਕ ਝਾੜੀਆਂ ਦੇ ਵਿੱਚ ਸੀਗਾ।
ਇਹਨਾਂ ਪਿਛੋਕੜ ਕੀ ਆ?
ਪਿਛੋਕੜ ਇਹ ਨਸ਼ਾ ਕਰਦੇ ਆ, ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰਦੇ ਆ, ਫਿਰ ਆਪਣੇ ਜਿਹੜੀ ਇਹ ਲੱਤ ਨੂੰ ਪੂਰੀ ਕਰਦੇ ਆ।